Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਪਹਿਲਾਂ ਤਾਂ ਅੱਜ ਪੂਰੇ ਅਮਰੀਕਾ ਦੇ ਵਿੱਚ ਥੈਂਕਸਗਿਵਿੰਗ ਮਨਾਇਆ ਜਾ ਰਿਹਾ, ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਇਹਦੀਆਂ ਮੁਬਾਰਕਾਂ। ਇੱਕ ਬਹੁਤ ਪੁਰਾਣੀ ਟ੍ਰੈਡੀਸ਼ਨ ਆ, ਰਵਾਇਤ ਆ ਅਮਰੀਕਾ ਦੀ ਇਸ ਕਿਸਮ ਦੇ ਨਾਲ ਥੈਂਕਸਗਿਵਿੰਗ ਮਨਾਉਣ ਦੀ। ਜਿਹੜਾ ਚੌਥਾ ਵੀਰਵਾਰ ਹੁੰਦਾ ਨਵੰਬਰ ਮਹੀਨੇ ਦੇ ਵਿੱਚ, ਉਸ ਦਿਨ ਇਹ ਥੈਂਕਸਗਿਵਿੰਗ ਮਨਾਇਆ ਜਾਂਦਾ। ਜਦੋਂ ਇਹਨੂੰ ਪਿਛੋਕੜ ਦੇ ਵਿੱਚ ਦੇਖਿਆ ਜਾਂਦਾ ਹੈ ਤਾਂ ਸੋਲਾਂ ਸੌ ਇੱਕੀ ਦੇ ਵਿੱਚ ਜਿਹੜਾ ਇਹ ਇੱਕ ਜਿਹੜਾ ਹਾਰਵੈਸਟ ਫੀਸਟ ਸੀਗਾ ਮੈਸਾਚੂਸੀ ਦੇ ਵਿੱਚ ਸ਼ੁਰੂ ਹੋਇਆ ਸੀ, ਤੇ ਫਿਰ ਬਾਅਦ ਦੇ ਵਿੱਚ ਪ੍ਰੈਜ਼ੀਡੈਂਟ ਜਿਹੜੇ ਅਬਰਾਹਮ ਲਿੰਕਨ ਸੀਗੇ, ਉਹਨਾਂ ਨੇ ਅਠਾਰਾਂ ਸੌ ਤਰੇਹਠ ਦੇ ਵਿੱਚ ਇਹਨੂੰ ਜਾ ਕੇ, ਸਿਵਲ ਵਾਰ ਸੀ ਜਦੋਂ, ਉਸ ਵੇਲੇ ਦੇ ਵਿੱਚ ਇਹਨੂੰ ਉਹਨਾਂ ਨੇ ਜਿਹੜਾ ਇੱਕ ਪਬਲਿਕ ਨੈਸ਼ਨਲ ਹੌਲੀਡੇ ਡਿਕਲੇਅਰ ਕਰ ਦਿੱਤਾ ਸੀ। ਇਹਦੇ 'ਚ ਟ੍ਰੈਡੀਸ਼ਨਲ ਫੂਡ ਹੁੰਦਾ, ਟ੍ਰੈਡੀਸ਼ਨਲ ਫੂਡ ਥੈਂਕਸਗਿਵਿੰਗ ਦਾ ਟਿਪੀਕਲੀ, ਜਿਹਦੇ ਵਿੱਚ ਟਰਕੀ ਹੁੰਦੀ ਆ ਤੇ ਜਿਹੜੀ ਮੈਸ਼ਡ ਪੋਟੈਟੋ ਦੀ ਸਟਫਿੰਗ, ਕ੍ਰੈਨਬੇਰੀ ਸੌਸ ਤੇ ਇਹ ਕੁਝ ਚੀਜ਼ਾਂ ਹੁੰਦੀਆਂ ਆ, ਇਹ ਇਹਦੇ ਵਿੱਚ ਹੁੰਦੀਆਂ। ਤੇ ਅੱਜ ਅਮਰੀਕਾ ਦੇ ਵਿੱਚ ਕਿਉਂਕਿ ਜਿਹੜੇ ਪੁਲਾੜ ਦੇ ਵਿੱਚ ਲੋਕ ਨੇ, ਸੁਨੀਤਾ ਵਿਲੀਅਮਸ, ਉਹਨਾਂ ਨੇ ਵੀ ਦੱਸਿਆ ਜਾ ਰਿਹਾ ਕਿ ਥੈਂਕਸਗਿਵਿੰਗ ਉੱਥੇ ਸੈਲੀਬ੍ਰੇਟ ਕੀਤਾ ਆ। ਅੱਜ ਦੇ ਦਿਨ ਪਰਿਵਾਰ ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਤੇ ਜਿਹੜਾ ਬੇਸਿਕਲੀ ਖਾਣਾ ਇਕੱਠੇ ਖਾਂਦੇ ਆ, ਆਪਣਾ ਗ੍ਰੈਟੀਟਿਊਡ ਜਿਹੜਾ ਮਤਲਬ ਸਾਰੇ ਸਾਲ ਦੀਆਂ ਜਿਹੜੀਆਂ ਬਲੈਸਿੰਗਸ ਨੇ ਉਹਦੀਆਂ। ਤੇ ਥੈਂਕਸਗਿਵਿੰਗ ਦੇ ਉੱਤੇ ਮੇ ਡੇ ਜਿਹੜੀ ਥੈਂਕਸਗਿਵਿੰਗ ਦੀ ਜਿਹੜੀ ਪਰੇਡ ਆ, ਥੈਂਕਸਗਿਵਿੰਗ ਡੇ ਦੀ ਪਰੇਡ ਨਿਊਯਾਰਕ ਸਿਟੀ ਦੇ ਵਿੱਚ ਬਹੁਤ ਪ੍ਰਸਿੱਧ ਆ, ਤੁਸੀਂ ਸਾਰੇ ਜਾਣਦੇ ਆ। ਔਰ ਇੱਕ ਜਿਹੜਾ ਜਿਸ ਤਰ੍ਹਾਂ ਦਾ ਉੱਥੇ ਟ੍ਰੈਡੀਸ਼ਨ ਆ ਫਲੋਟਸ ਦਾ, ਬਲੂਨਸ ਦਾ, ਜਾਂ ਜਿੰਨੀਆਂ ਉਸ ਪਰੇਡ ਦੇ ਵਿੱਚ ਪਰਫਾਰਮੈਂਸਸ ਹੁੰਦੀਆਂ। ਅੱਜ ਐਨ ਐਫ ਐਲ ਦੀਆਂ ਖਾਸ ਗੇਮਾਂ ਬਹੁਤ ਪਪੂਲਰ ਇੱਕ ਐਕਟੀਵਿਟੀ ਹੈ ਜਿਹੜੀ ਅੱਜ ਦੇ ਦਿਨ ਕੀਤੀ ਜਾਂਦੀ ਹੈ। ਕਈ ਮੈਚਸ ਜਿਹੜੇ ਆ ਉਹ ਅੱਜ ਦੇ ਦਿਨ ਹੁੰਦੇ ਆ। ਬੜੇ ਲੋਕ ਅੱਜ ਦੇ ਦਿਨ ਵਲੰਟੀਅਰ ਕਰਦੇ ਆ ਜਾ ਕੇ ਵੱਖ-ਵੱਖ ਥਾਵਾਂ ਦੇ ਉੱਤੇ, ਆਪਣਾ ਜਿਹੜਾ ਜਿਹੜਾ ਇੱਕ ਸਮਾਜ ਦੇ ਪ੍ਰਤੀ ਫਰਜ਼ ਆ ਉਹ ਨਿਭਾਉਂਦੇ। ਇਹ ਵੀ ਇੱਕ ਸੈਲੀਬ੍ਰੇਸ਼ਨ ਦਾ ਤਰੀਕਾ ਹੈ, ਬਹੁਤੇ ਲੋਕਾਂ ਨੇ ਇਸ ਤਰੀਕੇ ਨਾਲ ਇਹਨੂੰ ਸੈਲੀਬ੍ਰੇਟ ਕੀਤਾ। ਸੋ ਆ ਜਿਹੜਾ ਸੀਜ਼ਨ ਆ ਰਿਹਾ ਅੱਗੇ ਹੌਲੀਡੇ ਸੀਜ਼ਨ, ਉਹਦੇ ਵਿੱਚ ਇੱਕ ਬੜਾ ਇੰਪੋਰਟੈਂਟ ਡੇ ਹੁੰਦਾ ਥੈਂਕਸਗਿਵਿੰਗ। ਥੈਂਕਸਗਿਵਿੰਗ ਅਸਲ ਦੇ ਵਿੱਚ ਸਟਾਰਟ ਹੁੰਦਾ ਅੱਜ ਹੌਲੀਡੇ ਸ਼ਾਪਿੰਗ ਸੀਜ਼ਨ ਦਾ, ਕਿਉਂਕਿ ਕੱਲ੍ਹ ਨੂੰ ਬਲੈਕ ਫਰਾਈਡੇ ਸੇਲ ਜਿਹੜੀ ਆ ਉਹ ਕਿਕ ਆਫ ਹੋ ਜਾਂਦੀ ਆ, ਤੇ ਉਹਦੇ ਤੋਂ ਬਾਅਦ ਫਿਰ ਅੱਗੇ ਹੁਣ ਕ੍ਰਿਸਮਸ, ਨਿਊ ਈਅਰ, ਜਿਹੜਾ ਇਹ ਦਿਨ ਬਹੁਤ ਮਹੱਤਵਪੂਰਨ ਹੁੰਦੇ, ਪੂਰੇ ਸੈਲੀਬ੍ਰੇਸ਼ਨ ਦੇ ਦਿਨ ਹੁੰਦੇ ਆ। ਇੱਕ ਇਹਦੀ ਇਹਦੀ ਜਿਹੜੀ ਸੱਭਿਆਚਾਰਕ ਮਹੱਤਤਾ ਹੈ, ਕਲਚਰਲ ਸਿਗਨੀਫੀਕੈਂਸ ਆ ਥੈਂਕਸਗਿਵਿੰਗ ਦੀ, ਜਿਹੜਾ ਗ੍ਰੈਟੀਟਿਊਡ ਜਾਂ ਟੁਗੇਦਰਨੈਸ ਆ, ਇੱਕ ਸਾਂਝੀਵਾਲਤਾ ਆ ਅਮਰੀਕਾ ਦੇ ਹੈਰੀਟੇਜ ਦੀ ਜਾਂ ਅਮਰੀਕਨ ਸਾਰੀ ਕਮਿਊਨਿਟੀ ਦੀ, ਉਹਦਾ ਉਹਨੂੰ ਇਹ ਦੱਸਦੇ ਆ। ਸੋ ਇਹਦੇ ਨਾਲ ਹੀ ਜਿਹੜੀ ਜਿੱਥੇ ਦੂਜੀ ਗੱਲਬਾਤ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਪਿਛਲੇ ਛੇ ਮਹੀਨਿਆਂ ਤੋਂ ਸਪੇਸ ਸਟੇਸ਼ਨ ਦੇ ਵਿੱਚ ਮੌਜੂਦ ਨੇ ਜਿਹੜੇ ਨਾਸਾ ਦੇ ਐਸਟਰੋਨੌਟ, ਉਹਨਾਂ ਨੇ ਵੀ ਕਹਿੰਦੇ ਆ ਕਿ ਉੱਥੇ ਸੁਨੀਤਾ ਵਿਲੀਅਮਸ ਤੇ ਜਿਹੜੇ ਐਸਟਰੋਨੌਟ ਬੁੱਚ ਵਿਲਮੋਰ ਆ, ਦੋ ਉਹਨਾਂ ਦੇ ਨਾਲ ਹੋਰ ਜਣੇ ਨੇ, ਉਹਨਾਂ ਨੇ ਉੱਥੇ ਸਪੇਸ ਦੇ ਵਿੱਚ ਇਹ ਥੈਂਕਸਗਿਵਿੰਗ ਮਨਾਇਆ, ਉਹਦੀ ਵੀਡੀਓ ਜਾਰੀ ਕੀਤੀ ਗਈ ਆ। ਜਿਹੜੇ ਐਸਟਰੋਨੌਟ ਨੇ ਪੈਕਡ ਫੂਡ ਜਿਹੜਾ ਉਹਦੇ ਪੈਕਟ ਕੱਢ ਕੇ ਤੇ ਉਹ ਉਸ ਤਰੀਕੇ ਦੇ ਨਾਲ ਉਹਦੀ ਥੈਂਕਸਗਿਵਿੰਗ ਮਨਾਉਣ ਦਾ ਜਿਹੜਾ ਵੀਡੀਓ ਉਹਨਾਂ ਨੇ ਜਾਰੀ ਕੀਤਾ ਆ। ਤੇ ਪੈਕਟਸ ਦੇ ਵਿੱਚੋਂ ਕੱਢ ਕੇ ਉਸ ਜਿਹੜੀ ਉਹਨਾਂ ਦੀ ਸਮੋਕਡ ਟਰਕੀ ਆ, ਕ੍ਰੇਨਬੈਰੀ ਆ ਤੇ ਦੂਜੀਆਂ ਜਿਹੜੀਆਂ ਖਾਣ ਦੀਆਂ ਚੀਜ਼ਾਂ ਉਹ ਉਹਨੂੰ ਕਰ ਰਹੇ ਆ ਤੇ ਸੈਲੀਬ੍ਰੇਟ ਕਰ ਰਹੇ ਆ। ਇਹਦੇ ਨਾਲ ਹੀ ਉਹਨਾਂ ਨੇ ਵੀ ਛੁੱਟੀ ਕੀਤੀ ਹੈ, ਕਹਿੰਦੇ ਜਿਹੜੇ ਕੰਮ ਕਾਰ ਉੱਥੇ ਕਰ ਰਹੇ ਆ ਸਪੇਸ ਦੇ ਵਿੱਚ ਅੱਜ ਦੇ ਦਿਨ, ਕਿਉਂਕਿ ਨੈਸ਼ਨਲ ਹੌਲੀਡੇ ਹੁੰਦੀ ਆ। ਸੋ ਇੱਥੇ ਵੀ ਉਹਨਾਂ ਨੇ ਅਮਰੀਕਾ ਤੇ ਕੈਨੇਡਾ ਦੇ ਸਮੇਤ ਕਈ ਦੇਸ਼ਾਂ ਦੇ ਵਿੱਚ ਜਿਹੜੀ ਇਹ ਕਿਉਂਕਿ ਸਾਲਾਨਾ ਛੁੱਟੀ ਹੁੰਦੀ ਆ, ਅੱਜ ਕੈਨੇਡਾ ਦੇ ਵਿੱਚ ਵੱਖਰਾ ਥੈਂਕਸਗਿਵਿੰਗ ਹੁੰਦਾ, ਪਰ ਇੱਥੇ ਜਿਹੜਾ ਅੱਜ ਥੈਂਕਸਗਿਵਿੰਗ ਦੀ ਛੁੱਟੀ ਆ ਤੇ ਉੱਥੇ ਵੀ ਜਿਹੜੇ ਇਸ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਗਿਆ। ਸੋ ਇੱਕ ਸੌ ਛਿਹੱਤਰ ਦਿਨ ਤੋਂ ਇਹ ਸਪੇਸ ਦੇ ਵਿੱਚ ਆ ਸੁਨੀਤਾ ਵਿਲੀਅਮਸ ਤੇ ਰਿਚ ਵਿਲਮੋਰ, ਉਹਨਾਂ ਨੇ ਜਿਹੜਾ ਇਹਨੂੰ ਸੈਲੀਬ੍ਰੇਟ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲਬਾਤ ਆ। ਸੋ ਅੱਜ ਦਾ ਦਿਨ ਛੁੱਟੀ ਦਾ ਦਿਨ, ਹੌਲੀਡੇ ਸੀਜ਼ਨ ਇੱਥੋਂ ਸ਼ੁਰੂ ਹੋ ਜਾਂਦਾ ਤੇ ਜਿਹੜੀ ਬਲੈਕ ਫਰਾਈਡੇ ਦੀ ਸ਼ਾਪਿੰਗ ਆ ਉਹਦੇ ਨਾਲ ਹੀ ਤੇ ਅਗਲਾ ਜਿਹੜਾ ਪੂਰਾ ਟਾਈਮ ਹੁੰਦਾ ਉਹ ਫਿਰ ਐਸੇ ਤਰੀਕੇ ਦੇ ਨਾਲ ਚੱਲਦਾ। ਅਗਲੀ ਗੱਲਬਾਤ ਦੋਸਤੋ, ਡੋਨਲਡ ਟਰੰਪ ਦੀਆਂ ਜਿਹੜੀਆਂ ਚੋਣਾਂ ਨੇ, ਜਿਹੜੇ ਪਿਕਸ ਨੇ ਉਹਨਾਂ ਦੇ, ਹਾਲਾਂਕਿ ਉਹਨਾਂ ਨੇ ਅਗਲੇ ਸਾਲ ਇੱਕੀ ਜਨਵਰੀ ਨੂੰ ਜਾ ਕੇ ਜਦੋਂ ਸਰਕਾਰ ਉਹਨਾਂ ਦੀ ਹੋਣੀ ਆ ਸੱਤਾ ਦੇ ਵਿੱਚ, ਉਸ ਵੇਲੇ ਸਾਰੀਆਂ ਗੱਲਾਂ ਬਾਤਾਂ ਹੋਣੀਆਂ, ਪਰ ਉਹਦੇ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਉਹ ਆਪਣੀ ਕੈਬਨਿਟ ਜਾਂ ਜਿਹੜੀਆਂ ਮੇਨ ਪੋਜੀਸ਼ਨਸ ਆ ਉਹਨਾਂ ਨੂੰ ਚੁਣ ਰਹੇ ਆ, ਉਹਨੂੰ ਲੈ ਕੇ ਕੰਟਰੋਵਰਸੀਜ਼ ਲਗਾਤਾਰ ਚੱਲ ਰਹੀਆਂ। ਜਿਹੜੇ ਕੀ ਰੋਲਸ ਨੇ ਜਾਂ ਕੈਬਨਿਟ ਦੀਆਂ ਪੋਜੀਸ਼ਨਸ ਆ, ਉੱਥੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਕਿ ਫਲਾਣੇ ਬੰਦੇ ਨੂੰ ਅਸੀਂ ਆਹ ਲਾਉਣਾ, ਫਲਾਣੇ ਬੰਦੇ ਨੂੰ ਅਸੀਂ ਆਹ ਲਾਉਣਾ। ਉਹਦੇ ਵਿੱਚ ਇੱਕ ਤਾਂ ਕੰਟਰੋਵਰਸੀ ਆ, ਲੋਕ ਵਿਰੋਧ ਕਰ ਰਹੇ ਵੀ ਕੰਟਰੋਵਰਸ਼ੀਅਲ ਬੰਦਿਆਂ ਨੂੰ ਕਿਉਂ ਬਣਾਇਆ ਜਾ ਰਿਹਾ, ਅਟਾਰਨੀ ਜਨਰਲ ਦੇ ਅਹੁਦੇ ਦੇ ਉੱਤੇ ਜਿਹਨਾਂ ਨੂੰ ਲਾਉਣਾ ਸੀ ਉਹ ਵਾਪਸ ਹੋ ਗਏ, ਕਈ ਕੁਛ ਹੋਇਆ। ਲਗਭਗ ਰੋਜ਼ ਹੀ ਇੱਕ ਖਬਰ ਹੁੰਦੀ ਹੈ, ਜਿੰਨੇ ਉਹਨਾਂ ਨੇ ਜਿਹੜੇ ਪਹਿਲੇ ਅਹੁਦੇ ਦੇ ਨਾਂ ਦੱਸੇ ਆ, ਜਿੱਦਣ ਦੀ ਇਹ ਜਿੱਤ ਹੋਈ ਆ ਉਹਦੇ ਤੋਂ ਬਾਅਦ ਲਗਭਗ ਰੋਜ਼ ਦੋ ਤਿੰਨ ਨਾਂ ਹੁੰਦੇ, ਔਰ ਸਾਰੇ ਉਹਨਾਂ ਨੇ ਜਿਹੜੇ ਉਹ ਦਰਜਨਾਂ ਸੀਗੇ ਉਹਨਾਂ ਦੀ ਲਿਸਟ ਦੱਸ ਦਿੱਤੀ। ਹੁਣ ਇੱਕ ਨਵਾਂ ਪੈਟਰਨ ਦੇਖਣ 'ਚ ਮਿਲ ਰਿਹਾ ਇਹਨਾਂ ਸਾਰਿਆਂ ਦੇ ਵਿੱਚ। ਪੈਟਰਨ ਇਹ ਆ ਕਿ ਜਿਹੜੇ ਬੰਦੇ ਇਹਨਾਂ ਨੇ ਚੁਣੇ ਆ, ਡੋਨਲਡ ਟਰੰਪ ਨੇ ਪਿਕ ਨੇ ਜਿਹੜੇ ਇਹਨਾਂ ਨੇ ਚੁਣੇ ਆ ਕਿ ਇਹਨਾਂ ਨੂੰ ਮੈਂ ਆਹ ਬਣਾਉਣਾ, ਉਹਨਾਂ ਨੂੰ ਬੰਬ ਥ੍ਰੈਟਸ ਤੇ ਜਿਹੜੇ ਸਵੈਟਿੰਗ ਇਨਸੀਡੈਂਟਸ ਉਹਨਾਂ ਦੇ ਨਾਲ ਹੋ ਰਹੇ ਆ। ਇਹਦਾ ਮਤਲਬ ਕੀ ਆ? ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵੀ ਕੋਈ ਬੰਦਾ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਜਾਂ ਉੱਥੇ ਜਾਂ ਕਿਤੇ ਉਹ ਫੋਨ ਕਰਕੇ ਕਹਿ ਦਿੰਦਾ ਕਿ ਫਲਾਣੇ ਬੰਦੇ ਦੇ ਬੰਬ ਦਾ ਖਤਰਾ ਆ। ਹੁਣ ਹੈ ਉਹਦੇ ਬੰਬ ਤਾਂ ਹੈ ਨਹੀਂ ਉੱਥੇ, ਫੋਨ ਕਿਸੇ ਨੇ ਕੀਤਾ ਐਮਰਜੈਂਸੀ ਸਰਵਿਸਿਜ਼ ਨੂੰ, ਉੱਥੋਂ ਪੁਲਿਸ, ਫਾਇਰ, ਐਂਬੂਲੈਂਸ ਸਾਰੇ ਉਹਦੇ ਘਰ ਦੇ ਬਾਹਰ ਪਹੁੰਚ ਜਾਂਦੇ, ਹੁੰਦਾ ਉੱਥੇ ਕੁਝ ਵੀ ਨਹੀਂ। ਇਹ ਬੜਾ ਇੱਕ ਵੱਖਰੇ ਕਿਸਮ ਦਾ ਜਿਹੜਾ ਪੈਟਰਨ ਸਾਹਮਣੇ ਆ ਰਿਹਾ ਆ, ਜਿਹਦੇ ਵਿੱਚ ਐਲੀ ਸਟੈਫੈਕ, ਲੀ ਜ਼ੈਲਡਿਨ, ਬਰੋਕ ਰੋਲਿੰਸ, ਸਕਾਟ ਟਰਨਰ ਜਾਂ ਲੋਰੀ ਸ਼ਾਵੇਜ਼, ਪੀਟ ਹੈਸ, ਇਹਨਾਂ ਸਾਰਿਆਂ ਦੇ ਉੱਤੇ ਐਸੇ ਤਰੀਕੇ ਦੇ ਨਾਲ ਜਿਹੜਾ ਇੱਕ ਸੀਰੀਅਸ ਥ੍ਰੈਟ ਦੱਸਿਆ ਜਾ ਰਿਹਾ। ਸਕਾਟ ਟਰਨਰ ਦੇ ਘਰ ਦੇ ਬਾਹਰ ਬੰਬ ਥ੍ਰੈਟ ਦਾ ਜਿਹੜਾ ਪਤਾ ਲੱਗਿਆ। ਇਦਾਂ ਜਿਹੜਾ ਲੋਰੀ ਸ਼ਾਵੇਜ਼ ਆ, ਉਹਨੂੰ ਪਾਈਪ ਬੰਬ ਥ੍ਰੈਟ ਦਾ ਉੱਥੇ ਇਨਸੀਡੈਂਟ ਵਾਪਰਿਆ। ਔਰ ਕਈਆਂ ਦੇ ਤਾਂ ਜਿਹੜੀ ਜਿਵੇਂ ਪੀਟ ਨੇ ਉਹ ਦੱਸਦੇ ਆ ਕਿ ਪੁਲਿਸ ਉਹਦੇ ਪਰਿਵਾਰ ਨੂੰ ਜਦੋਂ ਇਨਫੋਰਮ ਕੀਤਾ ਕਿ ਇੱਥੇ ਥ੍ਰੈਟ ਆ, ਸੱਤ ਬੱਚੇ ਉਹਨਾਂ ਦੇ ਘਰ ਦੇ ਅੰਦਰ ਸੁੱਤੇ ਪਏ ਸੀ। ਲਾ ਐਨਫੋਰਸਮੈਂਟ ਐਕਸ਼ਨ ਕਰ ਰਿਹਾ। ਟਰੰਪ ਦੀ ਟੀਮ ਨੇ ਬਹੁਤ ਧੰਨਵਾਦ ਕੀਤਾ ਇਸ ਗੱਲ ਦਾ ਕਿ ਜਿਹੜੇ ਲਾ ਐਨਫੋਰਸਮੈਂਟ ਵਾਲੇ ਨੇ ਉਹ ਬਹੁਤ ਕੁਇਕਲੀ ਇਹਨਾਂ ਥ੍ਰੈਟਸ ਨੂੰ ਐਡਰੈਸ ਕਰ ਰਹੇ ਹੈ। ਕੁਛ ਨਹੀਂ ਆ ਉੱਥੇ, ਪਰ ਇਹ ਕਹਿ ਦੇਣਾ ਕਿ ਫਲਾਣੇ ਘਰ ਦੇ ਵਿੱਚ ਬੰਬ ਆ, ਤੇ ਜਿੰਨੇ ਇਹ ਚੁਣੇ ਗਏ ਆ ਉਹਨਾਂ ਸਾਰਿਆਂ ਦੇ ਨਾਲ ਇਹ ਹੋ ਰਿਹਾ। ਪ੍ਰੈਜ਼ੀਡੈਂਟ ਬਾਈਡਨ ਨੇ ਇਸ ਚੀਜ਼ ਨੂੰ ਕਿਹਾ, ਸਟਰੋਂਗਲੀ ਕੰਡੈਮ ਕੀਤਾ ਉਹਨਾਂ ਨੇ ਇਸ ਚੀਜ਼ ਨੂੰ ਕਿ ਜਿਹੜੇ ਥ੍ਰੈਟ ਨੇ ਜਾਂ ਇਹ ਵੀ ਇਹਨੂੰ ਸਿਚੁਏਸ਼ਨ ਨੂੰ ਬਹੁਤ ਚੰਗੀ ਤਰ੍ਹਾਂ ਮੋਨੀਟਰ ਕੀਤਾ ਜਾਣਾ ਚਾਹੀਦਾ ਕਿ ਹੋ ਕੀ ਰਿਹਾ। ਸਵੈਟਿੰਗ ਕੀ ਹੁੰਦਾ ਅਸਲ ਦੇ ਵਿੱਚ? ਇਹਦੇ ਵਿੱਚ ਜਿਹੜੀ ਫੇਕ ਐਮਰਜੈਂਸੀ ਕਾਲਸ ਇਨਵੋਲਵ ਹੁੰਦੀਆਂ, ਫੇਕ ਐਮਰਜੈਂਸੀ ਕਾਲਸ ਜਿਹੜੀਆਂ, ਉਹਦੇ ਤੋਂ ਬਾਅਦ ਫਿਰ ਕੁਦਰਤੀ ਆ ਕੇ ਜਿਹੜਾ ਹੈਵੀ ਪੁਲਿਸ ਰਿਸਪਾਂਸ ਹੁੰਦਾ ਆ ਉੱਥੇ, ਤੇ ਉਹਦੇ ਨਾਲ ਫਿਰ ਜਿਹੜੇ ਇਨੋਸੈਂਟ ਲੋਕ ਹੁੰਦੇ ਆ ਜਿਨ੍ਹਾਂ ਨੂੰ ਕੁਝ ਪਤਾ ਵੀ ਨਹੀਂ ਹੁੰਦਾ, ਉਹਨਾਂ ਉਹ ਵੀ ਇਸ ਲਪੇਟ ਦੇ ਵਿੱਚ ਆ ਜਾਂਦੇ ਆ ਜਾਂ ਉਹਨਾਂ ਨੂੰ ਵੀ ਅਸੁਵਿਧਾਵਾਂ ਦਾ ਸਾਹਮਣਾ ਕਰਨਾ ਪੈਂਦਾ। ਇਹਦਾ ਖਤਰਾ ਹੁੰਦਾ। ਇਹਦੇ ਨਾਲ ਜਿਹੜੇ ਇਨਸੀਡੈਂਟਸ ਨੇ ਇਹ ਅਸਲ ਦੇ ਵਿੱਚ ਇੱਕ ਤਾਂ ਵਿਕਟਮ ਨੂੰ ਖਤਰੇ 'ਚ ਪਾਉਂਦੇ ਆ, ਦੂਜਾ ਜਿਹੜਾ ਆਫਿਸਰ ਰਿਸਪੌਂਡ ਕਰ ਰਿਹਾ ਉਹਨਾਂ ਨੂੰ ਖਤਰੇ ਦੇ ਵਿੱਚ ਪਾਉਂਦੇ ਆ, ਤੇ ਕਈ ਕੇਸਸ ਦੇ ਵਿੱਚ ਤਾਂ ਇੰਜਰੀਜ਼ ਵੀ ਹੋ ਜਾਂਦੀਆਂ ਤੇ ਮੌਤਾਂ ਵੀ ਹੁੰਦੀਆਂ। ਫਲੋਰੀਡਾ ਦਾ ਜਿਹੜਾ ਇਨਸੀਡੈਂਟ ਇੱਕ ਹੋਇਆ ਪਿਛਲੇ ਦਿਨਾਂ ਦੇ ਵਿੱਚ, ਇੱਕ ਬੰਬ ਥ੍ਰੈਟ ਜਿਹੜਾ ਉੱਥੇ ਫਲੋਰੀਡਾ ਦੇ ਵਿੱਚ ਟਰੰਪ ਦੀ ਜਿਹੜੀ ਫਾਰਮਰ ਪਿਕ ਸੀਗੀ ਅਟਾਰਨੀ ਜਨਰਲ ਦੀ ਮੈਟ ਗੇਟਸ, ਉਹਦੇ ਮੇਲ ਬਾਕਸ ਦੇ ਉੱਤੇ ਇਹਦਾ ਅਟੈਕ ਹੋਇਆ ਜਾਂ ਖਤਰਾ ਉੱਥੇ ਦੱਸਿਆ ਗਿਆ। ਬਾਅਦ ਦੇ ਵਿੱਚ ਝੂਠਾ ਨਿਕਲਿਆ, ਹੈ ਕੁਝ ਵੀ ਨਹੀਂ ਸੀ ਉੱਥੇ। ਪ੍ਰੋਬਲਮ ਵੱਧ ਰਹੀ ਹੈ। ਥ੍ਰੈਟਸ ਤੇ ਸਵੈਟਿੰਗ ਇਨਸੀਡੈਂਟਸ ਪਬਲਿਕ ਅਫੀਸ਼ੀਅਲਸ ਦੇ ਜ਼ਿਆਦਾ ਕਾਮਨ ਤੇ ਡੇਂਜਰਸ ਹੋ ਰਹੇ ਆ, ਜਿੱਥੇ ਇਹ ਵੱਧ ਗਏ ਆ। ਦੂਜਾ ਉਹਦੇ ਨਾਲ ਹੀ ਜਿਹੜਾ ਖਤਰਾ ਆ ਉਹ ਵੀ ਇਸ ਚੀਜ਼ ਦਾ ਜਿਹੜਾ ਉੱਥੇ ਉਹ ਵੱਡੇ ਪੱਧਰ ਦੇ ਉੱਤੇ ਜਿਹੜਾ ਹੋ ਗਿਆ ਹੈ, ਤੇ ਇਹਦਾ ਨੁਕਸਾਨ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੂੰ ਨਾ ਰੋਕਿਆ ਗਿਆ। ਸੋ ਨਿਊਮਰਸ ਬੰਬ ਥ੍ਰੈਟਸ ਤੇ ਸਵੈਟਿੰਗ ਦੇ ਇਨਸੀਡੈਂਟਸ ਖਾਸ ਤੌਰ ਦੇ ਉੱਤੇ ਉਹਨਾਂ ਲੋਕਾਂ ਨੂੰ ਟਾਰਗੇਟ ਕਰ ਰਹੇ ਆ ਜਿਨ੍ਹਾਂ ਡੋਨਲਡ ਟਰੰਪ ਨੇ ਚੁਣਿਆ ਆਪਣੇ ਮਹੱਤਵਪੂਰਨ ਅਹੁਦਿਆਂ ਦੇ ਲਈ। ਬਹੁਤ ਸਾਰੇ ਸਵਾਲ ਪੈਦਾ ਕਰ ਰਿਹਾ। ਕਿਸੇ ਵੇਲੇ ਕਿਹਾ ਇਹ ਜਾਂਦਾ ਸੀ ਵੀ ਖਤਰਾ ਇਹ ਆ ਵੀ ਜੇ ਡੋਨਲਡ ਟਰੰਪ ਹਾਰ ਗਏ ਤਾਂ ਉਸ ਤੋਂ ਬਾਅਦ ਕੀ ਹੋਊਗਾ, ਪਰ ਹੁਣ ਡੋਨਲਡ ਟਰੰਪ ਹਾਰੇ ਨਹੀਂ ਆ, ਬੰਦੇ ਵੀ ਉਹਨਾਂ ਨੇ ਚੁਣੇ ਆ, ਫਿਰ ਇਸ ਕਿਸਮ ਦੇ ਜਿਹੜੇ ਇਨਸੀਡੈਂਟਸ ਕਿਉਂ ਵਾਪਰ ਰਹੇ ਆ ਜਦੋਂ ਕਿ ਸਾਰਾ ਕੁਛ ਆ? ਕੌਣ ਕੌਣ ਜਿਹੜਾ ਆ ਇਸ ਕਿਸਮ ਦਾ ਵਿਰੋਧ ਕਰ ਰਿਹਾ ਆ ਜਾਂ ਇਹ ਮਾਹੌਲ ਅਮਰੀਕਾ ਦੇ ਵਿੱਚ ਪੈਦਾ ਕਰਨਾ ਚਾਹੁੰਦਾ, ਇਹ ਬਹੁਤ ਵੱਡਾ ਸਵਾਲ ਆ। ਅਗਲੀ ਗੱਲਬਾਤ ਦੋਸਤੋ ਚੀਨ ਤੇ ਅਮਰੀਕਾ ਦੇ ਸੰਬੰਧਾਂ ਬਾਰੇ ਆ। ਹੁਣ ਜਦੋਂ ਡੋਨਲਡ ਟਰੰਪ ਨੇ ਰਾਸ਼ਟਰਪਤੀ ਬਣ ਜਾਣਾ ਆ ਤੇ ਉਹਦੇ ਤੋਂ ਬਾਅਦ ਇਹਨਾਂ ਦੇ ਸੰਬੰਧ ਚੀਨ ਦੇ ਨਾਲ ਕਿੱਦਾਂ ਦੇ ਹੁੰਦੇ, ਬਹੁਤ ਵੱਡਾ ਸਵਾਲ ਆ। ਦੁਨੀਆ ਦੀਆਂ ਦੋ ਮਹਾਸ਼ਕਤੀਆਂ ਨੇ ਇਸ ਵੇਲੇ। ਜਿਹੜੇ ਦੁਨੀਆ ਦੇ ਮਾਹਰ ਨੇ ਉਹ ਤੇ ਇਹ ਵੀ ਕਹਿੰਦੇ ਆ ਵੀ ਤਾਕਤ ਕਿਸੇ ਵੇਲੇ ਕਈ ਸਦੀਆਂ ਦੇ ਵਿੱਚ ਬਦਲਦੀ ਆ। ਕਦੇ ਇਹ ਈਸਟ ਦੇ ਵਿੱਚ ਰਹੀ ਆ ਤਾਕਤ, ਇੰਡੀਆ ਦੇ ਵਿੱਚ ਜਾਂ ਚਾਈਨਾ ਦੇ ਵਿੱਚ, ਹੁਣ ਜਿਹੜੀ ਇਹ ਸਾਰੇ ਦੀ ਸਾਰੀ, ਕਿਸੇ ਵੇਲੇ ਰਸ਼ੀਆ ਕੇਂਦਰ ਬਿੰਦੂ ਰਿਹਾ ਦੁਨੀਆ ਦੀ ਤਾਕਤ ਦਾ, ਫਿਰ ਅਮਰੀਕਾ ਜਿਹੜਾ ਸਭ ਤੋਂ ਵੱਡੀ ਤਾਕਤ ਬਣ ਕੇ ਉੱਭਰਿਆ ਜਿਹੜੀ ਦੁਨੀਆ ਦੇ ਵਿੱਚ, ਤੇ ਇਸ ਵੇਲੇ ਉਹ ਹਜੇ ਤੱਕ ਉਸੇ ਤਰ੍ਹਾਂ ਆ। ਲੋਕ ਇਹ ਕਹਿੰਦੇ ਵੀ ਹੁਣ ਸਮਾਂ ਕਦੇ ਇਹ ਆ ਸਕਦਾ ਕਿ ਵੈਸਟ ਤੋਂ ਜਿਹੜੀ ਪਾਵਰ ਆ ਸਾਰੀ ਈਸਟ ਵੱਲ ਚਲੇ ਜਾਵੇ। ਵੈਸਟ ਤੋਂ ਈਸਟ ਦਾ ਮਤਲਬ ਇਹ ਆ ਕਿ ਅਮਰੀਕਾ ਤੋਂ ਚਾਈਨਾ ਵੱਲ ਚਲੇ ਜਾਵੇ, ਕਿਉਂਕਿ ਰੂਸ ਦੇ ਵਿੱਚ ਤੇ ਉੱਤੇ ਤਬਾਹ ਹੋ ਗਿਆ ਸਾਰੇ ਦਾ ਸਾਰਾ। ਉਹਦੇ ਵਿੱਚ ਹੁਣ ਇਹ ਦੋਵਾਂ ਮਹੱਤਵਪੂਰਨ ਦੇਸ਼ਾਂ ਦੇ ਵਿੱਚ ਬਹੁਤ ਸਾਰੇ ਸਮਝੌਤੇ, ਬਹੁਤ ਸਾਰੀਆਂ ਸੰਧੀਆਂ ਹੁੰਦੀਆਂ, ਕਈ ਗੱਲਾਂ ਦੇ ਵਿੱਚ ਟਕਰਾਅ ਵੀ ਹੁੰਦਾ। ਹੁਣ ਰੀਸੈਂਟਲੀ ਇਹਨਾਂ ਨੇ ਕੈਦੀ ਐਕਸਚੇਂਜ ਕੀਤੇ ਆ, ਜਾਂ ਇੱਦਾਂ ਕਹਿ ਲਓ ਜਿਹੜੇ ਚੀਨ ਨੇ ਅਮਰੀਕਾ ਦੇ ਬੰਦੇ ਫੜੇ ਸੀ ਉਹ ਛੱਡ ਦਿੱਤੇ, ਇਹਨਾਂ ਨੇ ਉਹਨਾਂ ਦੇ ਛੱਡ ਦਿੱਤੇ ਆ। ਇਹ ਇੱਕ ਚੰਗੀ ਗੱਲ ਦੱਸੀ ਜਾ ਰਹੀ ਆ ਕਿ ਦੋਵਾਂ ਦੇਸ਼ਾਂ ਦੇ ਵਿੱਚ ਟੈਨਸ਼ਨ ਜਿਹੜੀ ਆ ਉਹ ਘਟੂਗੀ। ਇਹਦੇ ਨਾਲ ਟੈਨਸ਼ਨ ਤੇ ਉਹਦਾ ਅਸਰ ਅਮਰੀਕਾ ਚੀਨ ਦੇ ਉੱਤੇ ਤਾਂ ਪੈਣਾ ਨਹੀਂ, ਅਸਰ ਤੇ ਇਹਦਾ ਸਾਰੀ ਦੁਨੀਆ ਦੇ ਉੱਤੇ ਪੈਣਾ। ਜਦੋਂ ਇਹਨਾਂ ਦੋਹਾਂ ਦੇਸ਼ਾਂ ਦੇ ਵਿੱਚ ਲੜਾਈ ਹੁੰਦੀ ਹੈ ਜਾਂ ਕੋਈ ਟੈਨਸ਼ਨ ਜਾਂ ਕੋਈ ਟ੍ਰੇਡ ਵਾਰ ਜਾਂ ਕੁਝ ਵੀ ਹੁੰਦਾ, ਸਾਰੀ ਦੁਨੀਆ ਪ੍ਰਭਾਵਿਤ ਹੁੰਦੀ ਹੈ ਇਸ ਚੀਜ਼ ਦੇ ਨਾਲ। ਸੋ ਇਹ ਜਿਹੜਾ ਦੋਵਾਂ ਦੇ ਵਿੱਚ ਐਕਸਚੇਂਜ ਹੋਇਆ ਆ, ਯੂ ਐਸ ਚਾਈਨਾ ਨੇ ਆਪਣੇ ਪ੍ਰਿਜ਼ਨਰ ਐਕਸਚੇਂਜ ਕੀਤੇ ਆ, ਤਿੰਨ ਅਮਰੀਕਨ ਫ੍ਰੀ ਕਰ ਦਿੱਤੇ ਆ ਉਹਨਾਂ ਨੇ ਇਹਨਾਂ ਦੇ, ਤੇ ਚਾਰ ਜਿਹੜੇ ਆ ਉਹ ਚਾਈਨੀਜ਼ ਨੈਸ਼ਨਲ ਛੱਡ ਦਿੱਤੇ ਗਏ। ਇਹ ਬਹੁਤ ਘੱਟ ਹੁੰਦਾ ਇੱਦਾਂ, ਇਹ ਬੜਾ ਅਨਕਾਮਨ ਜਿਹਾ ਕੰਮ ਆ, ਅਮਰੀਕਾ ਇੱਦਾਂ ਘੱਟ ਕਰਦਾ ਆ। ਜਿਹੜੇ ਰਿਲੀਜ਼ ਕੀਤੇ ਗਏ ਆ ਮਾਰਕ ਸਵੇਡਨ, ਕਾਈ ਲੀ ਤੇ ਜੌਨ ਲੋਇੰਗ, ਇਹ ਤਿੰਨਾਂ ਨੂੰ ਕਈ ਸਾਲਾਂ ਤੋਂ ਚੀਨ ਨੇ ਫੜ ਕੇ ਰੱਖਿਆ ਸੀ, ਡਿਟੇਨ ਕੀਤਾ ਸੀ। ਹੁਣ ਉਹ ਘਰ ਆ ਰਿਹਾ ਤੇ ਆਪਣੇ ਪਰਿਵਾਰਾਂ ਨੂੰ ਦੁਬਾਰਾ ਵਾਪਸ ਮਿਲ ਰਿਹਾ। ਔਰ ਇਹਦੀਆਂ ਕਈ ਮਹੀਨੇ ਗੱਲਾਂ ਚੱਲੀਆਂ ਇਹਨਾਂ ਦੀਆਂ, ਇਸ ਗੱਲ ਦੀਆਂ ਆਪਸ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਹੈ, ਉਹਦਾ ਨਤੀਜਾ ਹੋਇਆ ਕਿ ਹੁਣ ਇਹ ਜਿਹੜਾ ਸਿੱਟਾ ਸਾਹਮਣੇ ਆਇਆ ਆ। ਇਹ ਜਿਹੜਾ ਸਵੈਪ ਹੋਇਆ ਆ, ਹਾਈ ਲੈਵਲ ਕਹਿੰਦੇ ਟਾਕਸ ਹੋਈਆਂ ਇਹਨਾਂ ਦੇ ਵਿੱਚ, ਚੀਨ ਦੇ ਵਿੱਚ ਤੇ ਅਮਰੀਕਾ ਦੇ ਵਿੱਚ, ਜਿਹਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਵੀ ਸੀਗੇ ਤੇ ਚਾਈਨੀਜ਼ ਜਿਹੜੇ ਲੀਡਰ ਆ ਸ਼ੀ ਜਿਨਪਿੰਗ ਵੀ ਇਹਦੇ ਵਿੱਚ ਸ਼ਾਮਲ ਸੀਗੇ। ਸੋ ਜਿਹੜਾ ਚੀਨ ਦਾ ਪਰਸਪੈਕਟਿਵ ਸੀਗਾ, ਚੀਨ ਨੇ ਇਹ ਕਿਹਾ ਸੀ ਕਿ ਇਹ ਸਵੈਪ ਜਿਹੜਾ ਆ ਇਹਦੇ ਨਾਲ ਸਾਡੀਆਂ ਅਮਰੀਕਾ ਦੇ ਨਾਲ ਜਿਹੜੀਆਂ ਟਾਈਜ਼ ਨੇ, ਜਿਹੜੇ ਸਾਡੇ ਸਬੰਧ ਆ, ਉਹ ਡੋਨਲਡ ਟਰੰਪ ਦੀ ਸੈਕੰਡ ਟਰਮ ਆਉਣ ਤੋਂ ਪਹਿਲਾਂ ਸਪੈਸ਼ਲੀ ਚੰਗੇ ਹੋ ਜਾਣਗੇ, ਅਸੀਂ ਥੋੜ੍ਹਾ ਜਿਹਾ ਇਹਨਾਂ ਦੇ ਨਾਲ ਠੀਕ ਠਾਕ ਹੋ ਜਾਵਾਂਗੇ। ਜਿਹੜੇ ਸਵੀਡਨ ਸੀ, ਇਹਨੂੰ ਸਵੀਡਨ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਡਰੱਗ ਚਾਰਜ ਲਾ ਕੇ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਸੀ ਤੇ ਯੂ ਐਨ ਨੇ ਵੀ ਇਹਨੂੰ, ਯੂਨਾਈਟਿਡ ਨੇਸ਼ਨ ਨੇ ਵੀ ਕਹਿ ਦਿੱਤਾ ਸੀ ਵੀ ਇਹਨੂੰ ਜਿਹੜਾ ਰੋਂਗਫੁਲੀ ਡਿਟੇਨ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਲੀ ਸੀ, ਉਹਦੇ ਉੱਤੇ ਸੀਗਾ ਵੀ ਇਹਨੇ ਜਸੂਸੀ ਕੀਤੀ, ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨੂੰ ਦਸ ਸਾਲ ਦੀ ਸਜ਼ਾ ਦੇ ਕੇ ਉੱਥੇ ਸੀਕ੍ਰੇਟ ਟਰਾਇਲ ਚਲਾਇਆ ਗਿਆ ਸੀ। ਜਿਹੜਾ ਲੋਇੰਗ ਸੀ, ਇਹਦੀ ਉਮਰ ਉਣਾਸੀ ਸਾਲ ਆ ਉੱਥੇ ਚੀਨ ਦੇ ਵਿੱਚ, ਇਹਨੂੰ ਜਿਹੜੀ ਦਿੱਤੀ ਗਈ ਸੀ ਉਮਰ ਕੈਦ ਦੀ ਸਜ਼ਾ ਵੀ ਇਹਨੇ ਜਸੂਸੀ ਕੀਤੀ ਆ, ਤੇ ਹਾਲਾਂਕਿ ਟਰਾਇਲ ਦੇ ਵਿੱਚ ਕੋਈ ਵੀ ਟਰਾਂਸਪੇਰੈਂਸੀ ਨਹੀਂ ਸੀ। ਚੀਨ ਇਹ ਕਹਿੰਦਾ ਆ ਕਿ ਜਿਹੜੇ ਕਲੇਮ ਕਰਦਾ ਆ ਕਿ ਜਿਹੜੇ ਅਮਰੀਕਾ ਦੇ ਵਿੱਚ ਇਹਦੇ ਬੰਦੇ ਸੀਗੇ ਉਹਨਾਂ ਨੂੰ ਗਲਤ ਤਰੀਕੇ ਨਾਲ ਡਿਟੇਨ ਕੀਤਾ ਸੀ। ਸੋ ਹੁਣ ਦੂਜਾ ਇਹ ਆ ਕਿ ਜਿਹੜਾ ਚਾਈਨੀਜ਼ ਜੁਡੀਸ਼ੀਅਲ ਸਿਸਟਮ ਆ ਉਹ ਬਹੁਤ ਜ਼ਿਆਦਾ ਸਿਕਰੇਟਿਵ ਆ, ਉਹਦਾ ਪਤਾ ਹੀ ਨਹੀਂ ਉੱਥੇ ਕੀ ਕਰਦੇ ਜਾਂ ਕਿੱਦਾਂ ਹੁੰਦਾ। ਤੇ ਦੂਜੀ ਗੱਲ ਇਹ ਆ, ਕਨਵਿਕਸ਼ਨ ਰੇਟ ਉਹਨਾਂ ਦਾ ਨੜਿਨਵੇਂ ਪਰਸੈਂਟ ਆ। ਜਿਹੜਾ ਬੰਦਾ ਫੜ ਲਿਆ ਫਿਰ ਉਹ ਬਚਦਾ ਨਹੀਂ, ਮਤਲਬ ਉਹਦੀ ਬਹੁਤ ਘੱਟ ਚਾਂਸ ਹੁੰਦੇ ਵੀ ਕਿ ਉਹ ਉਹਦੇ ਵਿੱਚੋਂ ਬਾਹਰ ਆ ਜਾਵੇ। ਸੋ ਅਮਰੀਕਾ ਦੇ ਵਿੱਚ ਯੂ ਐਸ ਸੈਨੇਟ ਜਿਹੜੇ ਸੈਨੇਟਰ ਨੇ ਸ਼ਿਮਰ, ਇਹਨਾਂ ਨੇ ਐਡਵੋਕੇਸੀ ਕੀਤੀ ਸੀ ਲੀ ਦੀ ਰਿਲੀਜ਼ ਦੇ ਲਈ ਕਈ ਸਾਲਾਂ ਤੋਂ, ਤੇ ਹੁਣ ਉਹ ਕਹਿੰਦੇ ਵੀ ਚਲੋ ਚੰਗਾ ਹੋਇਆ, ਅਸੀਂ ਯਤਨ ਕਰਦੇ ਰਹੇ ਹਾਂ ਵੀ ਇਹ ਜਿਹੜੇ ਆਖਰਕਾਰ ਆਪਣੇ ਘਰ ਆਏ ਆ। ਅਮਰੀਕਾ ਤੇ ਚਾਈਨਾ ਦੇ ਪ੍ਰਿਜ਼ਨਰ ਸਵੈਪ ਅਨਕਾਮਨ ਆ। ਲਾਸਟ ਵਨ ਜਿਹੜਾ ਦੱਸਦੇ ਆ ਕਿ ਅਮਰੀਕਾ ਦਾ ਇੱਕ ਪਾਸਟਰ ਤੇ ਚਾਈਨੀਜ਼ ਸਟੂਡੈਂਟ ਦਾ ਸਵੈਪ ਬਹੁਤ ਸਾਲ ਪਹਿਲਾਂ ਹੋਇਆ ਸੀ। ਸੋ ਇਹਦਾ ਡਿਪਲੋਮੈਟਿਕ ਇੰਪੈਕਟ ਪਊਗਾ। ਇਹਨੂੰ ਜਿਹੜਾ ਟੈਨਸ਼ਨ ਅਮਰੀਕਾ ਤੇ ਚੀਨ ਦੇ ਵਿਚਕਾਰ ਘਟਾਉਣ ਦੇ ਲਈ ਦੇਖਿਆ ਜਾ ਰਿਹਾ ਹੈ। ਬਾਈਡਨ ਐਡਮਿਨਿਸਟ੍ਰੇਸ਼ਨ ਤੇ ਚੀਨ ਨੇ ਜਿਹੜਾ ਇਹ ਕੀਤਾ ਆ, ਜਿੱਥੇ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਘਟੂਗਾ, ਖਾਸ ਕਰ ਉਦੋਂ ਜਦੋਂ ਹੁਣ ਡੋਨਲਡ ਟਰੰਪ ਰਾਸ਼ਟਰਪਤੀ ਬਣਨਗੇ, ਉਹਦੇ ਤੋਂ ਪਹਿਲਾਂ ਜਦੋਂ ਇਹ ਕਦਮ ਚੁੱਕੇ ਜਾ ਰਹੇ ਆ ਤਾਂ ਸਬੰਧ ਹੋਰ ਮਜ਼ਬੂਤ ਹੋਣਗੇ। ਦੂਜਾ, ਇਹਨਾਂ ਦੇਸ਼ਾਂ ਦੇ ਨਾਲ ਨਾਲ ਪੂਰੀ ਦੁਨੀਆ ਦੇ ਲਈ ਵੀ ਇਹ ਇੱਕ ਚੰਗੀ ਖਬਰ ਆ। ਅਗਲੀ ਗੱਲ ਦੋਸਤੋ, ਮਾਰਕ ਜ਼ੁਕਰਬਰਗ ਡੋਨਲਡ ਟਰੰਪ ਨੂੰ ਮਿਲੇ ਆ ਉਹਨਾਂ ਦੇ ਮਾਰਾਲੋਗੋ ਦੇ ਵਿੱਚ, ਰਿਜ਼ੋਰਟ ਦੇ ਵਿੱਚ, ਤੇ ਉਹਨਾਂ ਨੇ ਡਿਨਰ ਕੀਤਾ ਹੈ ਤੇ ਪਤਾ ਇਹ ਲੱਗ ਰਿਹਾ ਵੀ ਇਹਦੇ ਨਾਲ ਹੁਣ ਇਹਨਾਂ ਦੋਵਾਂ ਦੇ ਸਬੰਧ ਆਪਸ ਦੇ ਵਿੱਚ ਸੁਧਰ ਜਾਣਗੇ। ਜਿਹੜੇ ਇੱਕ ਹਿਸਟੋਰੀਕਲ ਟੈਂਸ਼ਨ ਸੀ ਡੋਨਲਡ ਟਰੰਪ ਤੇ ਮਾਰਕ ਜ਼ੁਕਰਬਰਗ, ਜਿਹੜੇ ਕਿ ਮੈਟਾ, ਫੇਸਬੁੱਕ, ਇੰਸਟਾਗ੍ਰਾਮ ਜਾਂ WhatsApp ਜੋ ਕੁਝ ਵੀ ਹੈਗਾ ਇਹਦੇ ਮਾਲਕ ਨੇ ਇੱਕ ਤਰੀਕੇ ਦੇ ਨਾਲ, ਉਹਨਾਂ ਦਾ ਇਹਨਾਂ ਦਾ ਰਿਲੇਸ਼ਨਸ਼ਿਪ ਡੋਨਲਡ ਟਰੰਪ ਦਾ ਤੇ ਇਹਨਾਂ ਦਾ ਆਪਸ ਦੇ ਵਿੱਚ ਬਹੁਤਾ ਸਹੀ ਨਹੀਂ ਸੀ। ਜਦੋਂ ਫੇਸਬੁੱਕ ਨੇ ਵੀਹ ਸੌ ਇੱਕੀ ਦੇ ਵਿੱਚ ਟਰੰਪ ਨੂੰ ਬੈਨ ਕਰ ਦਿੱਤਾ ਸੀ ਕਿਉਂਕਿ ਕੈਪੀਟਲ ਰਾਇਟਸ ਦੇ ਉੱਤੇ ਇਹਨਾਂ ਨੇ ਕਮੈਂਟ ਕੀਤਾ ਸੀ ਡੋਨਲਡ ਟਰੰਪ ਨੇ, ਉਹ ਤੋਂ ਬਾਅਦ ਮਾਰਕ ਜ਼ਕਰਬਰਗ ਤੇ ਡੋਨਲਡ ਟਰੰਪ ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਸੀ। ਇੱਥੋਂ ਤੱਕ ਕਿ ਅਗਸਤ ਦੇ ਵਿੱਚ ਡੋਨਲਡ ਟਰੰਪ ਨੇ ਜਿਹੜਾ ਕਿਹਾ ਸੀ ਕਿ ਜੇ ਵੀਹ ਸੌ ਚੌਵੀ ਦੇ ਵਿੱਚ ਇਹਨੇ ਜਿਹੜਾ ਮਾਰਕ ਜ਼ਕਰਬਰਗ ਨੇ ਇੰਟਰਫੇਅਰ ਕੀਤਾ ਤਾਂ ਮੈਂ ਇਹਨੂੰ ਜੇਲ੍ਹ 'ਚ ਭੇਜ ਦੂੰਗਾ। ਇੱਥੇ ਤੱਕ ਵੀ ਡੋਨਲਡ ਟਰੰਪ ਨੇ ਇਹਨਾਂ ਦੇ ਬਾਰੇ ਬਿਆਨ ਦਿੱਤਾ ਸੀ, ਪਰ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਨਰਮ ਹੋ ਗਿਆ ਸੀ ਇਸ ਗੱਲ ਦੇ ਉੱਤੇ। ਹੁਣ ਜਿਹੜਾ ਫੇਸਬੁੱਕ ਨੇ ਬੈਨ ਚੱਕ ਦਿੱਤਾ ਸੀ, ਮੈਟਾ ਨੇ, ਜਿਹੜੀ ਫੇਸਬੁੱਕ ਦੀ ਪੇਰੈਂਟ ਕੰਪਨੀ ਆ, ਉਹਨਾਂ ਨੇ ਟਰੰਪ ਦੇ ਉੱਤੇ ਜਿਹੜਾ ਬੈਨ ਸੀ ਉਹਨੂੰ ਚੱਕ ਦਿੱਤਾ ਸੀ ਤੇ ਮਾਰਕ ਜ਼ਕਰਬਰਗ ਨੇ ਇਹਦੇ ਲਈ ਰਿਗਰੈਟ ਕੀਤਾ ਸੀ ਇਸ ਐਕਸ਼ਨ ਦੇ ਲਈ ਕਿ ਜਿਹੜੀਆਂ ਸਟੋਰੀਜ਼ ਆ ਜਾਂ ਹਾਂ ਉਹ ਹੰਟਰ ਬਾਈਡਨ ਵੀਹ ਸੌ ਵੀਹ ਦੇ ਵਿੱਚ ਜੋ ਕੁਝ ਹੋਇਆ ਉਹਦੇ ਬਾਰੇ। ਹੁਣ ਮਾਰਕ ਜ਼ਕਰਬਰਗ ਨੇ ਇਹ ਕਿਹਾ ਕਿ ਉਹ ਅਸਲ ਦੇ ਵਿੱਚ ਹੁਣ ਇਹ ਆ ਜਿਹੜੀ ਇਲੈਕਸ਼ਨ ਗਈ ਹੈ ਇਹਦੇ ਵਿੱਚ ਨਿਊਟਰਲ ਸੀਗੇ ਵੀ ਮੈਂ ਨਿਊਟਰਲ ਰਹਿਣਾ ਚਾਹੁੰਦਾ ਹਾਂ ਇਹ ਸਾਰੇ ਕੁਝ ਦੇ ਵਿੱਚ ਤੇ ਕਿਸੇ ਵੀ ਜਿਹੜੇ ਇਲੈਕਸ਼ਨ ਇਨਫਰਾਸਟ੍ਰਕਚਰ ਲਈ ਅਸੀਂ ਮਨੀ ਡੋਨੇਟ ਨਹੀਂ ਕਰਨੀ। ਸੋ ਮਾਰਾਲੋਗੋ ਦੇ ਵਿੱਚ ਡਿਨਰ ਜ਼ੁਕਰਬਰਗ ਨੇ ਡਿਸਕਸ ਕੀਤੀ ਹੈ ਇਨੋਵੇਸ਼ਨ ਤੇ ਫਿਊਚਰ ਟਰੰਪ ਦੇ ਨਾਲ ਤੇ ਉਹਦੀ ਟੀਮ ਦੇ ਨਾਲ। ਇਹ ਬਹੁਤ ਚੰਗੀ ਗੱਲ ਦੱਸੀ ਜਾ ਰਹੀ ਹੈ। ਐਲਨ ਮਸਕ ਜਿਹੜਾ ਟੈਸਲਾ ਦਾ ਹੈਗਾ ਤੇ ਸਪੇਸ ਐਕਸ ਦਾ, ਉਹਦੀ ਵਿਵੇਕ ਰਾਮਾਸਵਾਮੀ ਦੀ ਜਾਂ ਇਹ ਇੱਥੋਂ ਤੱਕ ਕਿ ਮਾਰਕ ਜ਼ਕਰਬਰਗ ਦੀ ਐਲਨ ਮਸਕ, ਮਾਰਕ ਜ਼ਕਰਬਰਗ ਇਹ ਦੁਨੀਆ ਦੇ ਬਹੁਤ ਵੱਡੇ ਨਾਂ ਆ। ਇਹ ਉਹ ਬੰਦੇ ਆ ਜਿਹੜੇ ਇਕੱਲੇ ਕਾਰੇ ਦੁਨੀਆ ਨੂੰ ਇੱਧਰੋਂ ਉੱਧਰ ਕਰਨ ਦੀ ਹਿੰਮਤ ਰੱਖਦੇ ਜਾਂ ਇੰਨੇ ਇੰਟੈਲੀਜੈਂਟ ਆ ਜਾਂ ਇਹਨਾਂ ਦੇ ਵਿੱਚ ਇੰਨੀ ਕਾਬਲੀਅਤ ਆ। ਉਹਨਾਂ ਦੀ ਟਰੰਪ ਦੇ ਨਾਲ ਜੇਕਰ ਸਾਂਝੇਦਾਰੀ ਬਣਦੀ ਆ ਤਾਂ ਇਹ ਅਮਰੀਕਾ ਦੇ ਲਈ ਵੀ ਚੰਗਾ ਤੇ ਪੂਰੀ ਦੁਨੀਆ ਦੇ ਲਈ ਵੀ ਚੰਗਾ ਆ। ਹੁਣ ਜਿਹੜਾ ਰੈਗੂਲੇਸ਼ਨ ਦਾ ਇਸ਼ੂ ਆ, ਮੈਟਾ ਨੂੰ ਲਗਾਤਾਰ ਸਰਕਾਰ ਦੇ ਰੈਗੂਲੇਸ਼ਨਸ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਵਿੱਚ ਐਂਟੀ ਟਰਸਟ ਕੇਸ ਜਿਹੜਾ ਫੈਡਰਲ ਟ੍ਰੇਡ ਕਮਿਸ਼ਨ ਦੁਆਰਾ ਚੱਲ ਰਿਹਾ, ਉਹ ਵੀ ਸ਼ਾਮਲ ਆ। ਡੋਨਲਡ ਟਰੰਪ ਦੇ ਮਸਕ ਦੇ ਨਾਲ ਜਿਸ ਕਿਸਮ ਦਾ ਸਬੰਧ ਆ, ਉਹ ਬਹੁਤ ਨੇੜੇ ਦਾ ਰਿਲੇਸ਼ਨਸ਼ਿਪ ਆ ਐਲਨ ਮਸਕ ਦੇ ਨਾਲ। ਐਲਨ ਮਸਕ ਜਿਹਨੇ ਸੌ ਮਿਲੀਅਨ ਦੇ ਨੇੜੇ ਡੋਨਲਡ ਟਰੰਪ ਦੀ ਇਲੈਕਸ਼ਨ ਕੈਂਪੇਨ ਦੇ ਲਈ ਡੋਨੇਟ ਕੀਤਾ ਤੇ ਉਹਦੀਆਂ ਪਾਲਿਸੀਜ਼ ਦਾ ਉਹਨੇ ਜਿਹੜਾ ਮਤਲਬ ਸਪੋਰਟ ਕੀਤੀ ਹੈ। ਉਹਨਾਂ ਨੇ ਫਿਰ ਉਹਨਾਂ ਨੂੰ ਰੋਲ ਵੀ ਸਰਕਾਰ ਦੇ ਵਿੱਚ ਵੱਡਾ ਦਿੱਤਾ। ਜ਼ਕਰਬ ਮਾਰਕ ਜ਼ਕਰਬਰਗ ਤੇ ਐਲਨ ਮਸਕ, ਭਾਵੇਂ ਦੋਵਾਂ ਦੀ ਇਹਨਾਂ ਦੀ ਮੀਟਿੰਗ ਹੋਈ ਆ ਇੱਥੇ, ਪਰ ਫਿਰ ਵੀ ਇਹ ਦੋਵੇਂ ਇੱਕ ਦੂਜੇ ਦੇ ਸ਼ਰੀਕ ਵੀ ਆ, ਜਿਹਦੇ ਵਿੱਚ ਇਹਨਾਂ ਦੀ ਕੋਲੈਬੋਰੇਸ਼ਨ ਜਾਂ ਪਬਲਿਕ ਡਿਸਐਗਰੀਮੈਂਟ ਕਈ ਕੁਝ ਸੀਗਾ, ਉਹ ਵੀ ਇਹਦੇ ਵਿੱਚ ਬਿਨਾਂ ਸ਼ੱਕ ਸ਼ਾਮਲ ਆ। ਸੋ ਹੁਣ ਇਸ ਗੱਲਬਾਤ ਨੂੰ ਬਹੁਤ ਚੰਗੀ ਤਰ੍ਹਾਂ ਦੇਖਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਮਰੀਕਾ ਦੇ ਲਈ ਇੱਕ ਚੰਗਾ ਪ੍ਰਬੰਧ ਜਿਹੜਾ ਉਹ ਸਾਬਤ ਹੋਏਗਾ। ਤੇ ਇਹਦੇ ਨਾਲ ਜਿਹੜਾ ਮੈਟਾ ਦਾ ਬੌਸ ਆ ਮਾਰਕ ਜ਼ਕਰਬਰਗ, ਉਹ ਡੋਨਲਡ ਟਰੰਪ ਦੇ ਮਾਰਾ ਲੋਗੋ ਰਿਜ਼ੋਰਟ ਦੇ ਵਿੱਚ ਵਿਜ਼ਿਟ ਕੀਤਾ, ਉੱਥੇ ਡਿਨਰ ਕੀਤਾ ਤੇ ਲੱਗਦਾ ਹੈ ਕਿ ਇਹਦੇ ਨਾਲ ਦੋਵਾਂ ਦੇ ਸਬੰਧ ਜਿਹੜੇ ਆ ਉਹ ਜ਼ਿਆਦਾ ਚੰਗੇ ਹੋਣਗੇ ਤੇ ਜਿਹੜਾ ਕਈ ਕੁਛ ਇਹਨਾਂ ਦਾ ਆਪਸ ਵਿੱਚ ਚੱਲਦਾ ਰਿਹਾ ਉਹ ਖਤਮ ਹੋਏਗਾ। ਸੋ ਇਹ ਇੱਕ ਚੰਗੀ ਗੱਲ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ, MEXICO ਨੇ ਡੋਨਲਡ ਟਰੰਪ ਦਾ ਜਿਹੜਾ ਟੈਰਿਫ ਵਾਲਾ ਟੈਰਿਫ ਲਾਉਣ ਵਾਲਾ ਬਿਆਨ ਸੀ, ਉਹਦੇ ਉੱਤੇ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ। ਰਾਸ਼ਟਰਪਤੀ ਆ ਕਲਾਊਡੀਆ ਜਿਹੜੀ ਸ਼ਿਨਬਾਮ, ਕਲਾਊਡੀਆ ਸ਼ਿਨਬਾਮ ਨੇ ਇਹ ਕਿਹਾ ਆ ਕਿ ਜੇ ਅਮਰੀਕਾ ਨੇ MEXICO ਦੇ ਉੱਤੇ ਟੈਰਿਫ ਲਾਇਆ ਤਾਂ ਉਹਦੇ ਜਵਾਬ ਦੇ ਤੌਰ ਦੇ ਉੱਤੇ ਇਹ ਵੀ ਟੈਰਿਫ ਵਧਾਉਣਗੇ। ਸ਼ਿਨਬਾਮ ਨੇ ਟਰੰਪ ਦੇ ਉਸ ਬਿਆਨ ਦੇ ਉੱਤੇ ਆਪਣਾ ਪ੍ਰਤੀਕਰਮ, ਆਪਣਾ ਰਿਐਕਸ਼ਨ ਦਿੱਤਾ ਹੈ, ਜਿਹਦੇ ਵਿੱਚ ਇਹਨਾਂ ਨੇ ਦਾਅਵਾ ਕੀਤਾ ਸੀ ਕਿ MEXICO ਦੀ ਰਾਸ਼ਟਰਪਤੀ ਅਮਰੀਕਾ ਦੇ ਵਿੱਚ ਮਾਈਗ੍ਰੇਸ਼ਨ ਨੂੰ ਰੋਕਣ ਲਈ ਜਿਹੜੇ ਆਪਣੇ ਬਾਰਡਰ ਸੀਲ ਕਰਨ ਦੇ ਲਈ ਤਿਆਰ ਆ। ਸ਼ਿਨਬਾਮ ਨੇ ਇਹ ਕਿਹਾ ਆ ਕਿ ਉਹਨਾਂ ਦਾ ਬਾਰਡਰ ਸੀਲ ਕਰਨ ਦਾ ਕੋਈ ਇਰਾਦਾ ਨਹੀਂ ਆ। ਹੁਣ MEXICO ਦੀ ਜਿਹੜੀ ਉਹਨਾਂ ਦੀ ਇਕਾਨਮੀ ਮਿਨਿਸਟਰ ਆ, ਉਹਦਾ ਵੀ ਇਹਦੇ ਉੱਤੇ ਬਿਆਨ ਆਇਆ ਆ ਕਿ ਅਸੀਂ ਆਪਣੇ ਤਰੀਕੇ ਦੇ ਨਾਲ ਜਿਹੜਾ ਇਹਦੇ ਉੱਤੇ ਜੋ ਕੁਛ ਇਹ ਕਰਨਗੇ ਉਹੀ ਕੁਛ ਅਸੀਂ ਕਰਾਂਗੇ। ਕਿ ਜਿਹੜੀ ਇਹਦੇ ਨਾਲ ਇਹਨਾਂ ਨੇ ਇਹ ਕਿਹਾ MEXICO ਨੇ ਕਿ ਸਿੱਧੀ ਇੱਕ ਰੀਜਨਲ ਟ੍ਰੇਡ ਵਾਰ ਸ਼ੁਰੂ ਹੋ ਜੂਗੀ, ਵੀ ਇਹਦੇ ਲਈ ਫਿਰ ਜ਼ਿੰਮੇਵਾਰ ਇਹ ਵੀ ਹੋਣਗੇ। MEXICO ਦੇ ਵਿੱਚ ਇਸ ਕਿਸਮ ਦੀ ਜੇਕਰ MEXICO ਦੇ ਨਾਲ ਵਾਰ ਹੁੰਦੀ ਆ ਤਾਂ ਅਮਰੀਕਾ, ਉਹਨਾਂ ਨੇ ਕਿਹਾ ਵੀ ਮੋਟੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜੇ ਅਮਰੀਕਾ ਇਹ ਕੰਮ ਕਰਦਾ ਤੇ ਆਪਣੇ ਪੈਰ ਦੇ ਉੱਤੇ ਕੁਹਾੜੀ ਆਪ ਮਾਰੂਗਾ।
ਚਾਰ ਲੱਖ ਅਮਰੀਕੀ ਲੋਕਾਂ ਦੀ ਨੌਕਰੀ ਇਧਰਲੇ ਪਾਸੇ ਉਹ ਕਹਿੰਦੇ ਜਾ ਸਕਦੀ ਹੈ ਇਸ ਗੱਲ ਦੇ ਨਾਲ। ਸੋ ਟਰੰਪ ਨੇ ਪਹਿਲੇ ਦਿਨ ਹੀ ਜੇ ਕੁਝ ਕਿਹਾ ਸੀ ਵੀ ਅਸੀਂ ਸਹੁੰ ਚੁੱਕ ਸਮਾਗਮ ਤੋਂ ਬਾਅਦ ਜਿਹੜਾ ਕੈਨੇਡਾ, ਮੈਕਸੀਕੋ ਤੇ ਚੀਨ ਦੇ ਉੱਤੇ ਟੈਰਿਫ ਲਾਉਣਾ ਆ, ਉਹਦਾ ਵਿਰੋਧ ਲਗਭਗ ਸਾਰੇ ਪਾਸਿਓਂ ਹੋ ਰਿਹਾ। ਪਰ ਮੈਕਸੀਕੋ ਨੇ ਬਹੁਤ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਜੇ ਤੁਸੀਂ ਜੋ ਕੁਝ ਕਰੋਗੇ, ਫਿਰ ਜੋ ਕੁਝ ਅਸੀਂ ਕਰ ਸਕਦੇ ਹਾਂ ਉਹ ਵੀ ਕਰਾਂਗੇ, ਜਿਹਦਾ ਨਤੀਜਾ ਸਿੱਧਾ ਇੱਕ ਟ੍ਰੇਡ ਵਾਰ ਹੋਊਗਾ ਤੇ ਉਹਦੇ ਲਈ ਜ਼ਿੰਮੇਵਾਰ ਅਮਰੀਕਾ ਹੋਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।